ਪੰਜਾਬ ਕਾਂਗਰਸ ਦੀ ਸਾਬਕਾ ਮੰਤਰੀ ਡਾਕਟਰ Navjot ਕੌਰ ਸਿੱਧੂ ਨੇ ਅੱਜ ਕਾਂਗਰਸ ਨੂੰ ਆਖ ਦਿੱਤਾ ਅਲਵਿਦਾ। ਕਾਂਗਰਸ ਨੂੰ ਛੱਡ ਕੇ ਨਵੀਂ ਪਾਰਟੀ ਵਿੱਚ ਸ਼ਾਮਲ ਹੋਣਗੇ। ਜੋ ਪਿਛਲੇ ਦਿਨਾਂ ਤੋਂ ਬੀਜੇਪੀ ਦੇ ਕੁਝ ਕੈਬਨਿਟ ਮੰਤਰੀਆਂ ਦੇ ਨਾਲ ਉਹਨਾਂ ਦੀਆਂ ਤਸਵੀਰਾਂ ਦੇਖੀਆਂ ਗਈਆਂ ਤੇ ਆਮ ਆਦਮੀ ਪਾਰਟੀ ਦੇ ਨਾਲ ਵੀ ਹੁਣ ਉਹਨਾਂ ਦੀ ਰਾਬਤਾ ਕਾਇਮ ਹੋਈ ਹੈ, ਜਿਸ ਨੂੰ ਲੈ ਕੇ ਵੱਡੀ ਖਬਰ ਨੇ ਹਲਚਲ ਮਚਾ ਦਿੱਤੀ ਹੈ। ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਨਵਜੋਤ ਕੌਰ ਦੇ ਵੱਲੋਂ ਕਿਹੜੀ ਪਾਰਟੀ ਦਾ ਝੰਡਾ ਚੁੱਕਿਆ ਜਾਵੇਗਾ, ਇਹ ਤਾਂ ਹੁਣ ਸਮਾਂ ਦੱਸੇਗਾ, ਪਰ ਨਵਜੋਤ ਕੌਰ ਨੇ ਅੱਜ ਕਾਂਗਰਸ ਨੂੰ ਅਲਵਿਦਾ ਕਹਿ ਦਿੱਤਾ ਹੈ। ਤੁਸੀਂ ਜੁੜਿਓ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਦੇ ਵਿੱਚ ਡਾਕਟਰ ਨਵਜੋਤ ਕੌਰ ਸਿੱਧੂ ਜਿਹੜੇ ਅਕਸਰ ਹੀ ਆਪਣੇ ਮੀਡੀਆ ਦੇ ਵਿੱਚ ਹਰ ਸਮੇਂ ਛਾਏ ਰਹਿੰਦੇ ਨੇ, ਉਹਨਾਂ ਦੇ ਪਤੀ ਸਾਬਕਾ ਕ੍ਰਿਕਟਰ ਡਾਕਟਰ ਨਵਜੋਤ ਕੌਰ ਸਿੱਧੂ ਦੇ ਪਤੀ ਨਵਜੋਤ ਸਿੰਘ ਸਿੱਧੂ ਵੀ ਆਪਣੇ ਟਵੀਟਾਂ ਦੇ ਰਾਹੀਂ, ਆਪਣੀ ਸ਼ੇਅਰੋ ਸ਼ਾਇਰੀ ਦੇ ਰਾਹੀਂ ਪੰਜਾਬ ਦੀ ਸਿਆਸਤ ਵਿੱਚ ਖਲਬਲੀ ਮਚਾਉਂਦੇ ਰਹਿੰਦੇ ਨੇ। ਸੋ ਡਾਕਟਰ ਨਵਜੋਤ ਕੌਰ ਸਿੱਧੂ ਦੇ ਵੱਲੋਂ ਜੋ ਪਿਛਲੇ ਦਿਨੀਂ ਵਰਿੰਦਾਵਨ ਵਿੱਚ ਜਾ ਕੇ ਜੋ ਮਹਾਰਾਜ ਪ੍ਰੇਮਾਨੰਦ ਨਾਲ ਮੁਲਾਕਾਤ ਕੀਤੀ ਗਈ ਤੇ ਉਸ ਤੋਂ ਬਾਅਦ ਪ੍ਰੇਮਾਨੰਦ ਨੇ ਉਹਨਾਂ ਨੂੰ ਨਸੀਹਤ ਦਿੱਤੀ, ਜੋ ਅੱਜ ਤੁਹਾਡੇ ਕੋਲ ਹੈ, ਜਿਸ ਅਹੁਦੇ ਤੇ ਤੁਸੀਂ ਜੇ ਉਸ ਅਹੁਦੇ ਦਾ ਲੋਕਾਂ ਤੱਕ ਲਾਭ ਪਹੁੰਚਾਇਆ ਜਾਵੇ, ਜੇਕਰ ਤੁਸੀਂ ਇਸ ਅਹੁਦੇ ਤੇ ਬੈਠ ਕੇ ਲੋਕਾਂ ਨੂੰ ਲਾਭ ਪਹੁੰਚਾਓਗੇ ਤਾਂ ਤੁਹਾਡਾ ਵੀ ਭਲਾ ਹੋਵੇਗਾ। ਸੱਤਾ ਦੇ ਵਿੱਚ ਆਉਣ ਲਈ ਜੋ ਪੈਸੇ ਦੀ ਵਰਤੋਂ ਨਹੀਂ ਕਰਨੀ ਚਾਹੀਦੀ। ਪੈਸਾ ਜਿਹੜਾ ਹੈ, ਜੇ 100 ਰੁਪਈਆ ਸਾਡੇ ਕੋਲੋਂ ਅਸੀਂ ਲਾਵਾਂਗੇ ਲੋਕਾਂ ਦੇ ਉੱਪਰ ਤਾਂ ਸਾਨੂੰ ਲੱਖ ਮਿਲੇਗਾ। ਸੋ ਨਵਜੋਤ ਕੌਰ ਦੇ ਵੱਲੋਂ ਜਦੋਂ ਪ੍ਰੇਮਾਨੰਦ ਤੋਂ ਆਸ਼ੀਰਵਾਦ ਲੈ ਕੇ ਅੱਜ ਪੰਜਾਬ ਦੇ ਵਿੱਚ ਵਾਪਸੀ ਕੀਤੀ ਤਾਂ ਉਹਨਾਂ ਨੇ ਆ ਕੇ ਕਾਂਗਰਸ ਨੂੰ ਪਹਿਲਾਂ ਅਲਵਿਦਾ ਕਿਹਾ ਹੈ। ਜੋ ਕਾਂਗਰਸ ਨੂੰ ਅਲਵਿਦਾ ਕਹਿਣ ਤੋਂ ਬਾਅਦ ਹੁਣ ਚਰਚਾ ਇਹ ਹੋ ਰਹੀ ਹੈ ਕਿ ਨਵਜੋਤ ਕੌਰ ਦੇ ਵੱਲੋਂ ਬੀਜੇਪੀ ਵਿੱਚ ਸ਼ਾਮਲ ਹੋ ਜਾਣਗੇ ਜਾਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣਗੇ, ਕਿਉਂਕਿ ਆਮ ਆਦਮੀ ਪਾਰਟੀ ਦੇ ਵੀ ਕੁਝ ਲੀਡਰਾਂ ਦੇ ਨਾਲ ਉਹਨਾਂ ਦਾ ਸੰਪਰਕ ਹੋ ਸਕਦਾ ਹੈ। ਆਮ ਆਦਮੀ ਪਾਰਟੀ ਦੇ ਵਿੱਚ ਵੀ ਉਹ ਜਾ ਸਕਦੇ ਨੇ ਬੀਜੇਪੀ ਦੇ ਨਾਲ, ਕਿਉਂਕਿ ਨਵਜੋਤ ਸਿੰਘ ਸਿੱਧੂ ਦੀ ਨਹੀਂ ਬਣਦੀ। ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਮੈਂ ਬੀਜੇਪੀ 'ਚ ਕਦੀ ਨਹੀਂ ਜਾਵਾਂਗਾ, ਮੈਂ ਕਾਂਗਰਸ ਵਿੱਚ ਹੀ ਰਹਾਂਗਾ। ਪਰ ਡਾਕਟਰ ਨਵਜੋਤ ਕੌਰ ਦੇ ਵੱਲੋਂ ਹੁਣ ਕਿਹੜੀ ਪਾਰਟੀ ਦੀ ਚੋਣ ਕੀਤੀ ਜਾਵੇਗੀ? ਸੋ ਸੋਸ਼ਲ ਮੀਡੀਆ ਦੇ ਵਿੱਚ ਉਹਨਾਂ ਨੇ ਆਪਣੀ ਇੱਕ ਪੋਸਟ ਪਾ ਕੇ ਸ਼ੇਅਰ ਕਰ ਦਿੱਤਾ ਹੈ। ਜ਼ਿਕਰ ਕਰ ਦਈਏ ਕਿ ਪਿਛਲੇ ਦਿਨੀਂ ਵਿਵਾਦਾਂ 'ਚ ਘਿਰੀ ਡਾਕਟਰ ਨਵਜੋਤ ਕੌਰ ਸਿੱਧੂ ਨੂੰ ਕਾਂਗਰਸ ਪਾਰਟੀ ਨੇ ਭਾਵੇਂ ਮੁਲਤਵ ਕਰ ਦਿੱਤਾ ਸੀ, ਪਰ ਉਹ ਕਾਂਗਰਸ ਪਾਰਟੀ ਵਿੱਚ ਬਣੇ ਹੋਏ ਸੀ। ਉਹਨਾਂ ਦੇ ਪਤੀ ਡਾਕਟਰ ਨਵਜੋਤ ਕੌਰ ਦੇ ਨਵਜੋਤ ਸਿੰਘ ਸਿੱਧੂ ਨੇ ਨਵਜੋਤ ਕੌਰ ਦਾ ਪੱਖ ਰੱਖਣ ਵਾਸਤੇ ਹਾਈ ਕਮਾਨ ਕਾਂਗਰਸ ਪ੍ਰਿਯੰਕਾ ਗਾਂਧੀ ਨੂੰ ਮਿਲਣ ਦਾ ਸਮਾਂ ਮੰਗਿਆ ਸੀ।
19 ਦਸੰਬਰ ਨੂੰ ਉਹਨਾਂ ਨੇ ਮਿਲਣਾ ਸੀ, ਪਰ ਪ੍ਰਿਯੰਕਾ ਗਾਂਧੀ ਉਹਨਾਂ ਨੂੰ ਨਹੀਂ ਮਿਲੇ, ਜਿਸ ਕਾਰਨ ਨਵਜੋਤ ਸਿੰਘ ਸਿੱਧੂ ਤੇ ਨਵਜੋਤ ਕੌਰ ਦੋਨੋਂ ਹੀ ਪਿੱਛੇ ਮੁੜ ਆਏ ਤੇ ਨਵਜੋਤ ਸਿੰਘ ਸਿੱਧੂ ਨੇ ਸਿਆਸਤ ਤੋਂ ਆਉਣ ਤੋਂ ਇਨਕਾਰ ਕਰ ਦਿੱਤਾ। ਪਰ ਨਵਜੋਤ ਕੌਰ ਲਗਾਤਾਰ ਆਪਣੇ ਹਲਕੇ ਦੇ ਵਿੱਚ ਆਪਣੇ ਲੋਕਾਂ ਨਾਲ ਸਰਗਰਮ ਰਹੇ। ਸੋ ਇਹ ਕਾਰਵਾਈ ਉਹਨਾਂ ਦੇ ਵਿਵਾਦਪੂਰਨ ਬਿਆਨ ਤੋਂ ਬਾਅਦ ਜੋ ਉਹਨਾਂ ਨੂੰ ਕਾਂਗਰਸ ਵਿੱਚੋਂ ਮੁਲਤਵ ਕੀਤਾ ਗਿਆ ਸੀ, ਜਦੋਂ ਉਹਨਾਂ ਨੇ ਮੁੱਖ ਮੰਤਰੀ ਬਣਨ ਲਈ 500 ਕਰੋੜ ਰੁਪਏ ਵਾਲਾ ਸੂਟ ਕੇਸ ਦੇਣਾ ਪੈਂਦਾ ਹੈ, ਜਿਸ ਨੂੰ ਪਾਰਟੀ ਵਿਰੋਧੀ ਗਤੀਵਿਧੀਆਂ ਮੰਨਿਆ ਗਿਆ ਸੀ। ਸੋ ਡਾਕਟਰ ਨਵਜੋਤ ਕੌਰ ਸਿੱਧੂ ਨੇ 500 ਕਰੋੜ ਰੁਪਏ ਦਾ ਬਿਆਨ ਦੇ ਕੇ ਹੰਗਾਮਾ ਖੜ੍ਹਾ ਕਰ ਦਿੱਤਾ ਸੀ, ਜਿਸ ਕਾਰਨ ਇਹ ਕਾਰਵਾਈ ਹੋਈ ਸੀ। ਪੰਜਾਬ ਕਾਂਗਰਸ ਦੇ ਸੂਬਾ ਪ੍ਰਧਾਨ ਨੇ ਉਹਨਾਂ ਨੂੰ ਪਾਰਟੀ ਤੋਂ ਮੁਲਤਵ ਕਰ ਦਿੱਤਾ ਸੀ, ਪਰ ਅੱਜ ਉਹਨਾਂ ਨੇ ਖੁਦ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ ਹੈ, ਜੋ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੱਡੀ ਪਾਰਟੀ ਵਿੱਚ ਸ਼ਾਮਲ ਹੋ ਸਕਦੇ ਨੇ, ਜੋ ਬੀਜੇਪੀ ਦੇ ਵਿੱਚ ਜ਼ਿਆਦਾ ਉਹਨਾਂ ਦੀ ਚਰਚਾ ਹੋ ਰਹੀ ਹੈ। ਬੀਜੇਪੀ ਦੇ ਜੋ ਖੇਤੀ ਮੰਤਰੀ, ਜਿਹੜੇ ਕਿ ਸੜਕ ਆਵਾਜਾਈ ਮੰਤਰੀ, ਉਹਨਾਂ ਨਾਲ ਉਹਨਾਂ ਦੀ ਮੁਲਾਕਾਤ ਹੋਈ ਸੀ। ਉਹਨਾਂ ਨੇ ਅੰਮ੍ਰਿਤਸਰ ਦੇ ਵਿਕਾਸ ਲਈ ਉਹਨਾਂ ਦੇ ਅੱਗੇ ਆਪਣਾ ਖਰੜਾ ਰੱਖਿਆ ਸੀ। ਉਸ ਸਮੇਂ ਵੀ ਚਰਚਾ ਸੀ ਕਿ ਬੀਜੇਪੀ ਸ਼ਾਮਲ ਹੋ ਜਾਣਗੇ, ਪਰ ਹੁਣ ਜੋ ਨਵੀਂ ਚਰਚਾ ਆ ਰਹੀ ਹੈ ਕਿ ਨਵਜੋਤ ਕੌਰ ਦੇ ਵੱਲੋਂ ਜੋ ਪੰਜਾਬ ਦੀ ਖੇਤਰੀ ਪਾਰਟੀਆਂ ਨਾਲ ਵੀ ਜਿਹੜੀ ਆਪਸੀ ਸਹਿਮਤੀ ਹੋ ਸਕਦੀ ਹੈ, ਕੋਈ ਖੇਤਰੀ ਪਾਰਟੀ ਵਿੱਚ ਵੀ ਉਹ ਸ਼ਾਮਲ ਹੋ ਸਕਦੇ ਨੇ, ਜਿਸ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੀ ਨਵੀਂ ਬਣੀ ਪੁਨਰ ਸੁਰਜੀਤ ਅਕਾਲੀ ਦਲ ਔਰ ਦੂਸਰੇ ਪਾਸੇ ਜਿਹੜਾ ਕਿ ਵਾਰਸ ਪੰਜਾਬ ਅਕਾਲੀ ਦਲ ਨਾਲ ਵੀ ਉਹਨਾਂ ਦਾ ਕਿਤੇ ਨਾ ਕਿਤੇ ਰਾਬਤਾ ਜੁੜ ਸਕਦਾ ਹੈ, ਜੇਕਰ ਨਵਜੋਤ ਕੌਰ ਸਿੱਧੂ ਨੇ ਪੰਜਾਬ ਦੇ ਪ੍ਰਤੀ ਕੰਮ ਕਰਨਾ ਹੈ। ਜੇਕਰ ਦਿੱਲੀ ਵਾਲਿਆਂ ਦੀ ਪਾਰਟੀ ਦੇ ਵਿੱਚ ਸ਼ਾਮਲ ਹੋਣਾ ਤਾਂ ਫਿਰ ਦਿੱਲੀ ਵਾਲਿਆਂ ਦੇ ਕਹਿਣ ਤੇ ਹੀ ਚੱਲਣਾ ਪਵੇਗਾ। ਸੋ ਬੀਜੇਪੀ ਦਿੱਲੀ ਦੀ ਇੱਕ ਕੇਂਦਰੀ ਪਾਰਟੀ ਹੈ, ਉਹ ਕੇਂਦਰੀ ਪਾਰਟੀ ਦੇ ਵਿੱਚ ਜੇਕਰ ਸ਼ਾਮਲ ਹੁੰਦੇ ਨੇ ਨਵਜੋਤ ਕੌਰ ਸਿੱਧੂ, ਤਾਂ ਫਿਰ ਉਹਨਾਂ ਨੂੰ ਬੀਜੇਪੀ ਵਿੱਚ ਰਹਿ ਕੇ ਬੀਜੇਪੀ ਦੇ ਅੰਡਰ ਹੀ ਕੰਮ ਕਰਨਾ ਪਵੇਗਾ, ਜਿਸ ਨੂੰ ਲੈ ਕੇ ਨਵਜੋਤ ਕੌਰ ਹੁਣ ਆਪਣਾ ਅਗਲਾ ਕੀ ਫੈਸਲਾ ਲੈਂਦੇ ਨੇ, ਇੱਕ ਦੋ ਦਿਨਾਂ ਦੇ ਵਿੱਚ ਉਹ ਨਵੀਂ ਪਾਰਟੀ ਵਿੱਚ ਸ਼ਾਮਲ ਹੋ ਕੇ ਵੱਡਾ ਸਿਆਸੀ ਧਮਾਕਾ ਕਰਨਗੇ ਨਵਜੋਤ ਕੌਰ ਸਿੱਧੂ।